ਮੇਰੇ ਪਾਪਾ ਨੇ ਇਹ ਕਿੰਨੀਆਂ ਕਲਾਸਾਂ ਥਾਵਾਂ 'ਤੇ ਲਾਉਂਦੇ ਸੀ ਅਤੇ ਫਿਰ ਮੇਰਾ ਵੀ ਨਾਲ ਨਾਲ ਸ਼ੌਂਕ ਪੈਣ ਲੱਗ ਪਿਆ। ਫਿਰ ਮੈਂ ਵੀ ਕਿਹਾ ਕਿ ਮੈਂ ਇਹ ਵਾਲੇ ਸ਼ਬਦ ਸਿੱਖਣੇ। ਫਿਰ ਮੇਰੇ ਪਾਪਾ ਨੇ ਹੌਲੀ ਹੌਲੀ ਸਾਰੇ ਸ਼ਬਦ ਸਿਖਾ ਕੇ ਬਾਅਦ 'ਚ ਮੈਂ ਕਿਹਾ ਕਿ ਮੈਂ ਹੁਣ ਰਾਗ ਸਿੱਖਣੇ, ਫਿਰ ਰਾਗ ਸਿੱਖਣੇ ਸ਼ੁਰੂ ਕਰ ਦਿੱਤੇ।
ਇਹ ਆ ਵੀਰ ਸਨਮੁਖ, ਜੋ ਕਿ ਚਾਹਤ ਦਾ ਛੋਟਾ ਭਰਾ ਵਾ। ਤੁਸੀਂ ਦਮਾਲਾ ਬੜਾ ਸੋਹਣਾ ਬੰਨਿਆ ਤੇ ਆਪੇ ਬੰਨ ਲੈਂਦੇ ਦਮਾਲਾ ਹੈਂ?
ਹੂੰ ਹੂੰ
ਅੱਜ ਵੀ ਆਪੇ ਬੰਨਿਆ? ਸੱਚੀ ਗੱਲ ਦੱਸੀਏ ਤੁਹਾਨੂੰ ਸਾਰਿਆਂ ਨੂੰ। ਅੱਛਾ chahatpreet ਕੌਰ, ਮੈਨੂੰ ਇਹ ਗੱਲ ਦੱਸੋ ਕਿ ਤੁਹਾਨੂੰ ਕਿਹੜੀ ਕਿਹੜੀ ਗੁਰਬਾਣੀ ਕੰਠ ਵਾ?
ਏਕ ਓੰਕਾਰ ਸਤਿਗੁਰ ਪ੍ਰਸਾਦਿ। ਜਾਪ ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਸ਼ਪੈ ਸ਼ਾਂਤੋ ਪ੍ਰਸਾਦ। ਚੱਕਰ ਚੇਨਰ ਬਰਨ ਜਾਤ ਅਰਪਾਤ ਨਹਿ ਜਹ ਰੂਪ ਰੰਗ ਰੇਖ ਪੇਖ ਕਉ ਕਹਿ ਨ ਸਕਤ ਕਹਿ। ਇਹ ਅਕਾਲ ਉਸਤਤ ਵਿੱਚੋਂ ਥੋੜ੍ਹੇ ਥੋੜ੍ਹੇ ਸ਼ਬਦ, ਮਤਲਬ ਜਿਵੇਂ ਦਸਮ ਗ੍ਰੰਥ ਹੋ ਗਿਆ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰ ਮੈਂ ਵਿਚਾਰੈ ਦੀਨ ਦਿਆਲ ਦਇਆ ਨਿਧ ਲੋਕਨ ਦੇਖਤ ਹੈ। ਪੰਜੇ ਬਾਣੀਆਂ ਜਿਹੜੀਆਂ ਸਵੇਰੇ ਕਰੀਦੇ, ਜਪਜੀ ਸਾਹਿਬ ਤੇ ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ। ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ, ਮੇਰੇ ਲਾਲਨ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਇੱਕ ਵਾਰੀ ਫੇਰ ਤੋਂ ਨਵੇਂ podcast ਦੇ ਵਿੱਚ। ਮੈਂ ਹਾਂ ਤੁਹਾਡਾ ਸਾਹਿਬ ਸਿੰਘ ਤੇ ਤੁਸੀਂ ਵੇਖ ਰਹੇ ਹੋ thirteen Sahib Singh Talk Show. ਅੱਜ ਦਾ ਜੋ ਇਸ podcast ਵਿੱਚ ਆਪਾਂ ਟੌਪਿਕ ਚੁਣਿਆ ਆ, ਉਹ ਬੜਾ ਖਾਸ ਟੌਪਿਕ ਆ, ਕਿਉਂਕਿ YouTube ਤੇ ਸ਼ਾਇਦ ਹੀ ਇਹੋ ਜਿਹੀ ਕੋਈ ਵੀਡੀਓ ਹੈ ਜਿਹਦੇ ਵਿੱਚ ਇਹੋ ਜਿਹਾ ਟੌਪਿਕ ਜੋ ਛਿੜਨ ਲੱਗਾ ਵਾ ਅੱਜ ਦੇ ਇਸ podcast ਵਿੱਚ, ਸ਼ਾਇਦ ਉਹਦੇ ਬਾਰੇ ਕੋਈ ਚਰਚਾ ਹੋਈ ਹੋਏ। ਕਿਉਂਕਿ ਮੈਂ ਤੁਹਾਨੂੰ ਦੱਸਦਾ ਕਿ ਟੌਪਿਕ ਇੱਦਾਂ ਦਾ ਵਾ ਕਿ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਕਹਿ ਲਓ ਕਿ ਬੱਚੇ ਨੇ ਜਾਂ ਸਿੱਖਾਂ ਦੇ ਘਰਾਂ ਵਿੱਚ ਜਿਹਨਾਂ ਜਿਹੜੇ ਬਿਲੋਂਗ ਕਰਦੇ ਨੇ, ਸਿੱਖਾਂ ਦੇ ਬੱਚੇ ਨੇ, ਜੇ ਉਹ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਇੰਨਾ ਜ਼ਮਾਨਾ ਮਤਲਬ ਵੀ ਕਹਿ ਲਓ ਐਡਿਕਟਿਡ ਆ ਬੱਚਿਆਂ ਵਾਸਤੇ, ਜਾਂ ਬੱਚੇ ਇੰਨੇ ਐਡਿਕਟਿਡ ਹੋਏ ਆ ਫੋਨਾਂ ਦੇ ਨਾਲ ਕਿ ਉਹਨਾਂ ਨੂੰ ਹਟਾਈਏ, ਰੀਲਾਂ ਨਹੀਂ ਵੇਖਣੀਆਂ ਜਾਂ ਫੋਨ ਨਹੀਂ ਯੂਜ਼ ਕਰਨੇ ਬਹੁਤੇ, ਹੈ ਨਾ, ਤੁਹਾਨੂੰ ਪਤਾ ਹੀ ਹੈ ਸਭ। ਅਤੇ ਜੇ ਉਹਨਾਂ ਨੂੰ ਹਟਾਈਏ ਨਾ ਤੇ ਬੜੀ ਜਿੱਦ ਕਰਦੇ ਆ ਜਾਂ ਹਨਾ ਹੋਰ ਤਰ੍ਹਾਂ ਦੇ, ਤੁਹਾਨੂੰ ਸਭ ਨੂੰ ਪਤਾ ਵਾ। ਪਰ ਜੇ ਉਹਨਾਂ ਨੂੰ ਉਧਰੋਂ ਹਟਾ ਕੇ ਆਪਾਂ ਗੁਰਸਿੱਖੀ ਨਾਲ ਜੁੜਨਾ ਹੋਏ ਜਾਂ ਹਨਾ ਆਪਣੇ ਸਿੱਖ ਇਤਿਹਾਸ ਨਾਲ ਜੋੜਨਾ ਹੋਏ ਤੇ ਬੜਾ ਅੱਜ ਦੇ ਟਾਈਮ ਦੇ ਵਿੱਚ ਇਹ ਔਖਾ ਕੰਮ ਆ। ਪਰ ਉਸੇ ਹੀ ਜ਼ਮਾਨੇ ਦੇ ਵਿੱਚੋਂ ਅੱਜ ਇੱਕ ਸਾਡੇ ਇਸ podcast ਵਿੱਚ ਛੋਟੀ ਜਿਹੀ ਬੱਚੀ ਇਸ podcast ਵਿੱਚ ਪਹੁੰਚੀ ਆ, ਜਿੰਨਾ ਆਪਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਕੁਝ ਕਿ ਕਿੱਦਾਂ ਗੁਰਮਤਿ ਨਾਲ ਉਹ ਕੁੜੀ ਜੁੜੀ ਹੈ ਜਾਂ ਉਹਦਾ ਕਿੱਦਾਂ ਦਾ ਸਾਰਾ ਰਿਹਾ ਵਾ ਇਹ ਸਫ਼ਰ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਕੁੜੀ ਦਾ ਨਾਮ ਆ chahatpreet ਕੌਰ, ਜਿਹੜੀ ਤੁਸੀਂ ਆਪਣੀ ਇਸ ਸਕਰੀਨ ਤੇ ਵੇਖਦੇ ਪਏ ਹੋ। ਸਭ ਤੋਂ ਪਹਿਲੇ ਆਪਾਂ ਉਹਦੇ ਨਾਲ ਫਤਿਹ ਦੀ ਸਾਂਝ ਪਾ ਕੇ ਉਹਦਾ ਸਵਾਗਤ ਕਰਦੇ ਹਾਂ। chahatpreet ਕੌਰ, ਤੁਹਾਡਾ ਬਹੁਤ ਬਹੁਤ ਸਵਾਗਤ ਆ। waheguru ਜੀ ਕਾ ਖਾਲਸਾ, waheguru.
Khalsa waheguru ji ਕੀ ਫਤਿਹ।
ਹੋਰ ਠੀਕ ਠਾਕ?
ਹਾਂਜੀ।
ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫੋਰਥ ਕਲਾਸ ਵਿੱਚ।
ਓਕੇ, ਫੋਰਥ ਕਲਾਸ 'ਚ ਕੁੜੀ ਪੜ੍ਹਦੀ ਆ ਤੇ ਤੁਸੀਂ ਵੇਖ ਸਕਦੇ ਹੋ ਕਿ ਥੋੜ੍ਹੀ ਜਿਹੀ ਹਜੇ ਹੈਜ਼ੀਟੇਟ ਹੁੰਦੀ, ਥੋੜ੍ਹੀ ਘਬਰਾਉਂਦੀ ਆ ਕਾਕੇ, ਘਬਰਾਹਟ ਹੁੰਦੀ?
ਹਮ,
ਹਾਂ, ਓਕੇ, ਥੋੜ੍ਹੀ ਜਿਹੀ ਲੱਗਦਾ ਉਹਦਾ ਕਹਿਣ ਤੇ ਦਈਏ ਨਹੀਂ ਇੱਦਾਂ ਦੀ ਕੋਈ ਗੱਲ। ਬਾਕੀ ਚਲੋ ਕਰਦੇ ਇਸ podcast ਨੂੰ ਅੱਗੇ ਕੰਟੀਨਿਊ। podcast ਸ਼ੁਰੂ ਕਰਨ ਤੋਂ ਪਹਿਲੇ ਛੋਟੀ ਰਿਕੁਐਸਟ ਹੈ, ਜਿੰਨਾ ਹੈ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ। ਚਲੋ ਸ਼ੁਰੂ ਕਰਦੇ ਇਸ podcast ਨੂੰ। chahatpreet ਕੌਰ, ਮੈਨੂੰ ਸਭ ਤੋਂ ਪਹਿਲੇ ਇਹ ਦੱਸੋ ਕਿ ਤੁਸੀਂ ਸ਼ੁਰੂ ਤੋਂ ਇੱਦਾਂ ਦਮਾਲਾ ਬੰਨ੍ਹਦੇ ਜੇ ਜਿੱਦਾਂ ਹੁਣ ਬੰਨ੍ਹਿਆ ਤੁਸੀਂ?
ਹਾਂਜੀ।
ਅੱਛਾ, ਕਿਹੜੀ ਕਲਾਸ 'ਚ? ਫੋਰਥ ਕਲਾਸ 'ਚ ਪੜ੍ਹਦੇ?
ਹਾਂਜੀ।
ਅੱਛਾ chahatpreet ਕੌਰ, ਮੈਨੂੰ ਇਹ ਦੱਸੋ ਕਿ ਆਪਣੇ ਤੁਸੀਂ ਕੀਰਤਨ ਜਦੋਂ ਸਿੱਖਿਆ ਵਾ, ਇਹ ਕਿਹਦੇ ਕੋਲੋਂ ਸਿੱਖਿਆ ਤੁਸੀਂ ਜਿਹੜਾ ਕੀਰਤਨ ਕਰਦੇ ਇੰਨਾ ਸੋਹਣਾ?
ਆਪਣੇ ਪਾਪਾ ਕੋਲ।
ਅੱਛਾ, ਕਿਹੜੇ ਕਿਹੜੇ ਸ਼ਬਦ ਸਿੱਖੇ ਤੁਸੀਂ?
ਇਹ ਬਹੁਤ ਸੇ ਸ਼ਬਦ ਸਿੱਖ ਲਏ ਆ ਤੇ ਹੁਣ ਹੁਣ ਵੀ ਸਿੱਖਣ ਡਈ ਆ ਤੇ ਹੁਣ ਰਾਗ ਰਾਗ ਕਰਦੀ ਆ, ਪਹਿਲਾਂ ਸ਼ਬਦ ਕੀਤੇ ਸੀ।
ਜਦੋਂ ਉੱਥੇ ਸਕੂਲ ਦੇ ਵਿੱਚ ਹੁੰਦੇ ਆ ਜਿੱਦਾਂ harmonium ਵਗੈਰਾ, ਬੱਚਿਆਂ ਦੇ ਸਾਹਮਣੇ ਵੀ ਕਰ ਲੈਂਦੀ ਆ ਸਾਰਾ?
ਹੂੰ।
ਠੀਕ ਆ। ਤੇ ਟੀਚਰ ਵਗੈਰਾ ਵਾਹਵਾ ਕਹਿੰਦੇ ਹੋਣੇ ਤੇ ਤੈਨੂੰ ਤੇ ਸਾਰੇ ਬੱਚਿਆਂ ਨਾਲੋਂ ਜ਼ਿਆਦਾ ਜ਼ਿਆਦਾ ਕਹਿੰਦੇ ਆ?
ਹੂੰ।
ਠੀਕ ਆ।
ਮਿਊਜ਼ਿਕ ਵਾਲੇ ਟੀਚਰ ਜਦੋਂ ਸਿਖਾਉਂਦੇ ਨੇ ਫਿਰ ਛੇਤੀ ਮੈਨੂੰ ਆ ਜਾਂਦਾ ਵਾ, ਨਾਲੇ ਉਹ ਵਧੀਆ ਬੜੇ ਨੇ, ਸੁਭਾਅ ਬੜਾ ਚੰਗਾ ਉਹਨਾਂ ਦਾ। ਕੁਲਦੀਪ ਮੈਮ ਤੇ ਇੱਕ ਹਰਜਿੰਦਰ ਮੈਮ ਸੀ।
ਠੀਕ, ਕਿਹੜੇ ਸਕੂਲੇ ਪੜ੍ਹਦੇ ਤੁਸੀਂ?
ਅਕਾਲ ਅਕੈਡਮੀ ਮੁਲਿਆਵਾਲ।
ਅੱਛਾ chahatpreet, ਮੈਨੂੰ ਇਹ ਗੱਲ ਦੱਸੋ ਕਿ ਤੁਹਾਡੇ ਘਰ ਦਾ ਮਾਹੌਲ ਵੀ ਇਹ ਸਾਰੇ ਗੁਰਸਿੱਖ ਵਾ, ਸਾਰੀ ਸਾਰੀ ਫੈਮਿਲੀ ਕੀਰਤਨ ਕਰਦੀ ਤੇ ਪਾਪਾ ਵੀ ਕੀਰਤਨ ਕਰਦੇ?
ਹਾਂਜੀ। ਹਾਂਜੀ।
ਤੇ ਜਿੱਦਾਂ ਮਤਲਬ ਇਹ ਤੁਹਾਨੂੰ ਕਿੱਦਾਂ ਸ਼ੌਂਕ ਪਿਆ ਵੀ ਕਦੋਂ ਤੋਂ ਤੁਸੀਂ ਕੀਰਤਨ ਦੀ ਲਾਈਨ ਦੇ ਵਿੱਚ ਜਾਂ ਕਦੋਂ ਤੋਂ ਕੀਰਤਨ ਕਰਨਾ ਸ਼ੁਰੂ ਕੀਤਾ ਤੁਸੀਂ?
ਮੈਂ ਚਾਰ ਸਾਲ ਦੀ ਉਮਰ 'ਚ ਕੀਤਾ ਸੀ। ਉਦੋਂ ਮੇਰੇ ਪਾਪਾ ਨੇ ਇਹ ਕਿੰਨੀਆਂ ਕਲਾਸਾਂ ਥਾਵਾਂ ਤੇ ਲਾਉਂਦੇ ਸੀ ਤੇ ਫਿਰ ਮੇਰਾ ਵੀ ਨਾਲ ਨਾਲ ਸ਼ੌਂਕ ਪੈਣ ਲੱਗ ਪਿਆ। ਫਿਰ ਮੈਂ ਵੀ ਕਿਹਾ ਕਿ ਮੈਂ ਇਹ ਵਾਲੇ ਸ਼ਬਦ ਸਿੱਖਣੇ। ਫਿਰ ਮੇਰੇ ਪਾਪਾ ਨੇ ਹੌਲੀ ਹੌਲੀ ਸਾਰੇ ਸ਼ਬਦ ਸਿਖਾ ਕੇ ਬਾਅਦ 'ਚ ਮੈਂ ਕਿਹਾ ਕਿ ਮੈਂ ਹੁਣ ਰਾਗ ਸਿੱਖਣੇ, ਫਿਰ ਰਾਗ ਸਿੱਖਣੇ ਸ਼ੁਰੂ ਕਰ ਦਿੱਤੇ।
ਅੱਛਾ, ਤੇ ਤੁਸੀਂ ਰਾਗ ਵੀ ਸਿੱਖੇ ਆ?
ਹਾਂਜੀ।
ਕਿੰਨੇ ਕੁ ਰਾਗ ਤੁਹਾਨੂੰ ਮੂੰਹ ਜ਼ਬਾਨੀ ਯਾਦ ਆ ਹਜੇ?
ਤੇ ਛੇ ਰਾਗ ਮੂੰਹ ਜ਼ਬਾਨੀ ਆ ਤੇ ਦਸ ਰਾਗ ਉੱਦਾਂ ਮੈਨੂੰ ਆਉਂਦੇ।
ਮੂੰਹ ਜ਼ਬਾਨੀ?
ਤੁਹਾਡੀ ਏਜ ਕਿੰਨੀ ਹੈ?
ਮੇਰੀ ਅੱਠ ਇਅਰਸ ਓਲਡ।
ਅੱਠ ਸਾਲ ਦੀ ਬੱਚੀ ਹੈ ਤੇ ਤੁਸੀਂ ਵੇਖ ਸਕਦੇ, ਕੰਨੀ ਸੁਣ ਹੀ ਲਿਆ ਤੁਸੀਂ ਵੀ ਬੱਚੀ ਨੂੰ ਮੂੰਹ ਜ਼ਬਾਨੀ ਰਾਗ ਯਾਦ ਨੇ। ਤੇ ਆਪਾਂ ਕਵਾਂਗੇ ਕੁੜੀ ਨੂੰ, ਛੋਟੀ ਜਿਹੀ ਨੂੰ, ਬੱਚੀ ਨੂੰ ਕਵਾਂਗੇ ਵੀ ਸਾਨੂੰ ਇੱਕ ਆਧਾ ਕੋਈ ਰਾਗ ਜਾਂ ਕੋਈ ਸ਼ਬਦ ਸਾਨੂੰ ਜ਼ਰੂਰ ਸੁਣਾਵੇ। ਤੇ ਤੁਹਾਨੂੰ ਇਹ podcast ਕਿੱਦਾਂ ਦਾ ਲੱਗਣ ਦਿਆ, ਜ਼ਰੂਰ ਤੁਹਾਨੂੰ ਕਮੈਂਟ ਕਰਕੇ ਦੱਸਿਓ। ਸੋ ਅੱਗੇ ਦਾ podcast ਇੱਦਾਂ ਹੀ ਚੱਲਦਾ ਰਹੂਗਾ। ਜਿਨ੍ਹਾਂ ਨੇ ਹਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, thirteen Sahib Singh Talk Show ਨੂੰ ਸਬਸਕ੍ਰਾਈਬ ਕਰ ਲਿਓ। ਬੱਚੇ, ਸਾਨੂੰ ਸਭ ਤੋਂ ਪਹਿਲੇ ਮੈਨੂੰ ਕੋਈ ਇੱਕ ਦੋ ਸ਼ਬਦ ਜਿਹੜੇ ਤੁਹਾਡੇ ਫੇਵਰੇਟ ਆ, ਉਹ ਇੱਥੇ ਪਲੇ ਕਰਕੇ harmonium ਤੇ ਦੱਸੋ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮੇਰੇ ਲਾਲਨ ਕੀ ਸੋਭਾ, ਬ੍ਰਹਮ ਮਹੇਸ਼ ਸਿੱਧ ਮੁਨਿ ਇੰਦਰਾ, ਬ੍ਰਹਮ ਮਹੇਸ਼ ਸਿੱਧ ਮੁਨਿ ਇੰਦਰਾ, ਭਗਤ ਦਾਨ ਜਸ ਮੰਗੀ, ਭਗਤ ਦਾਨ ਜਸ ਮੰਗੀ, ਜੋਗ ਗਿਆਨ ਧਿਆਨ ਸੇਖ ਨਾਂਗੇ, ਜੋਗ ਗਿਆਨ ਧਿਆਨ ਸੇਖ ਨਾਂਗੇ, ਸਕਲ ਜਪ ਹੈ ਤਰਾਂਗੀ, ਸਕਲ ਜਪ ਹੈ ਤਰਾਂਗੀ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ। ਕੋ ਨਾਨਕ ਸੰਤਨ ਬਲਿਹਾਰੇ, ਕੋ ਨਾਨਕ ਸੰਤਨ ਬਲਿਹਾਰੇ, ਜੋ ਪ੍ਰਭ ਕੇ ਸਤ ਸੰਗੀ, ਜੋ ਪ੍ਰਭ ਕੇ ਸਤ ਸੰਗੀ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਸਦ ਨਵ ਤਨ ਮਨ ਰੰਗੀ ਸੋਭਾ, ਸਦ ਨਵ ਤਨ ਮਨ ਰੰਗੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ ਕੀ ਸੋਭਾ, ਮੇਰੇ ਲਾਲਨ, ਮੇਰੇ ਲਾਲਨ ਮੇਰੇ ਲਾਲਨ ਕੀ ਸੋਭਾ। Waheguru ਜੀ ਕਾ ਖਾਲਸਾ,
Waheguru ਜੀ ਕੀ ਫਤਿਹ। ਤੁਸੀਂ ਆਪ ਹੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਂ ਤੇ ਆਪ ਇੱਥੇ ਲਾਗੇ ਲਾਈਵ ਬੈਠਾ ਕੁੜੀ ਦੇ ਛੋਟੀ ਜਿਹੀ ਦੇ, ਤੇ ਮੈਂ ਆਪ ਸੁਣ ਕੇ ਬੜਾ ਵੀ ਹੈਰਾਨ ਆ ਵੀ ਛੋਟੀ ਜਿਹੀ ਇੱਕ ਕੁੜੀ ਸੱਤ ਅੱਠ ਸਾਲ ਦੀ ਤੇ ਇੰਨਾ ਸੋਹਣਾ ਰਾਗ ਪਲੇ ਕਰਕੇ ਇੱਥੇ harmonium ਤੇ ਵਿਖਾਇਆ। ਤੇ ਬਹੁਤ ਮੈਂ ਜਿੱਦਾਂ ਤੁਹਾਨੂੰ ਸਟਾਰਟਿੰਗ ਤੇ ਦੱਸਿਆ, ਸੋਸ਼ਲ ਮੀਡੀਆ ਦਾ ਜ਼ਮਾਨਾ, ਅੱਜ ਕੱਲ੍ਹ ਬੱਚੇ ਰੀਲਾਂ ਤੋਂ ਨਹੀਂ ਵੇਖਣੋਂ ਹਟਦੇ, ਫੋਨ ਤੇ ਐਡਿਕਟਿਡ ਇੰਨੇ ਹੋਏ ਆ ਕਿ ਇਹ ਵਾਲੇ ਪਾਸੇ ਉਹਨਾਂ ਨੂੰ ਜੋੜਨਾ ਬੜਾ ਔਖਾ। ਤੁਸੀਂ ਆਪ ਹੀ ਵੇਖਿਆ ਵਾ ਕਿ harmonium ਤੇ ਛੋਟੀ ਜਿਹੀ ਬੱਚੀ ਨੇ ਕਿੱਦਾਂ ਕਿੰਨੀ ਵਧੀਆ ਪਰਫਾਰਮੈਂਸ ਕੀਤੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਾਹਤਪ੍ਰੀਤ, ਮੈਨੂੰ ਇਹ ਗੱਲ ਦੱਸੋ ਕਿ ਜਿੱਦਾਂ ਮੰਨ ਲਓ ਤੁਹਾਡੇ ਅੱਜ ਕੱਲ੍ਹ ਹਰ ਕੋਈ ਫੋਨ ਜ਼ਿਆਦਾ ਚਲਾਉਂਦਾ, ਤੇ ਤੁਸੀਂ ਵੀ ਜ਼ਿਆਦਾ ਫੋਨ ਚਲਾਉਂਦੇ ਜੇ ਕਿ ਜਾਂ ਘੱਟ ਵੱਧ ਹੀ ਚਲਾਉਂਦੇ ਫੋਨ?
ਘੱਟ ਵੱਧ ਹੀ, ਮੰਮਾ ਨਾਲ ਵੇਖ ਲਈਦਾ, ਹੋਰ ਕਿਸੇ ਨਾਲ ਨਹੀਂ ਵੇਖ।
ਅੱਛਾ ਚਾਹਤਪ੍ਰੀਤ ਕੌਰ, ਤੁਸੀਂ ਨਾ ਆਹ harmonium ਤੇ ਬੜੀ ਵਧੀਆ ਪਰਫਾਰਮੈਂਸ ਦਿੰਦੇ ਜੇ, ਨਾਲ ਗੁਰਬਾਣੀ ਦਾ ਮਤਲਬ ਵੀ ਬੜਾ ਵਧੀਆ ਕੀਰਤਨ ਕਰਦੇ ਜੇ। ਇਹ ਤੋਂ ਇਲਾਵਾ ਮੈਨੂੰ ਇਹ ਗੱਲ ਦੱਸੋ ਕਿ ਤੁਹਾਡੀ ਹੌਬੀ ਕਿਹੜੀ ਕਿਹੜੀ ਹੈ, ਤੁਹਾਨੂੰ ਕਿਹੜੀ ਕਿਹੜੀ ਚੀਜ਼ ਦਾ ਸ਼- ਜ਼ਿਆਦਾ ਸ਼ੌਂਕ ਆ ਇਹ ਤੋਂ ਇਲਾਵਾ?
ਇਹ ਡਰਾਇੰਗ ਹੋ ਗਈ ਜਾਂ ਸਪੋਰਟਸ ਜਾਂ ਕੋਈ ਵਧੀਆ ਵਧੀਆ ਗੇਮਸ, ਬੈਟ ਬਾਲ, ਹੋਰ ਵੀ ਗੇਮਸ।
ਪੇਂਟਿੰਗ ਦਾ ਜ਼ਿਆਦਾ ਸ਼ੌਂਕ ਆ ਤੁਹਾਨੂੰ?
ਹੂੰ।
ਅੱਛਾ, ਪੇਂਟਿੰਗ ਦੇ ਵਿੱਚ ਤੁਸੀਂ ਸਭ ਤੋਂ ਵੱਧ ਕੀ ਚੀਜ਼ ਡਰਾ ਕਰਦੇ ਜੇ?
ਇਹ ਸਿੱਖ ਵਿੱਚ ਜਿਵੇਂ ਸਿੱਖ ਬੀਬੀਆਂ ਜਾਂ ਸਿੰਘ, ਉਹ ਡਰਾ ਕਰਦੇ ਆ।
ਤੇ ਇਸ ਤੋਂ ਇਲਾਵਾ ਜਿੱਦਾਂ ਤੁਸੀਂ ਸਪੋਰਟਸ ਦੀ ਗੱਲ ਕੀਤੀ, ਸਪੋਰਟਸ ਵਿੱਚ ਸਭ ਤੋਂ ਵਧੀਆ ਕਿਹੜੀ ਖੇਡ ਵਧੀਆ ਲੱਗਦੀ?
ਇਹ ਰਨਿੰਗ ਕਰਨੀ ਤੇ ਇੱਕ ਸੀ ਬੋਲ ਨਾ ਖੇਡਣਾ।
ਅੱਛਾ, ਤੁਸੀਂ ਦਮਾਲਾ ਬੜਾ ਸੋਹਣਾ ਬੰਨਿਆ, ਤੇ ਆਪੇ ਬੰਨ ਲੈਂਦੇ ਦਮਾਲਾ?
ਹੂੰ।
ਹੈਂ, ਅੱਜ ਵੀ ਆਪੇ ਬੰਨਿਆ?
ਹੂੰ।
ਸੱਚੀ ਗੱਲ ਦੱਸੀਏ ਤੁਹਾਨੂੰ ਸਾਰਿਆਂ ਨੂੰ, ਅੱਜ ਦਾ ਜਿਹੜਾ podcast ਆ ਨਾ, ਉਹ ਕਰਨ ਤੋਂ ਪਹਿਲੇ ਜਿਹੜਾ ਕੁੜੀ ਨੇ ਦਮਾਲਾ ਬੰਨਿਆ ਸੀ ਨਾ, ਉਹ ਤੇ ਐਕਚੁਅਲੀ ਆਪ ਬੰਨਿਆ ਸੀ। ਬਾਅਦ ਚ ਮੈਂ ਕਿਹਾ ਇਹਨਾਂ ਦੇ ਫੈਮਿਲੀ ਨੂੰ, ਮੈਂ ਕਿਹਾ ਥੋੜਾ ਜਿਹਾ ਸਹੀ ਕਰਕੇ ਬੰਨ੍ਹਦੇ ਆ। ਇਹ ਕੁੜੀ ਨੇ ਥੋੜਾ ਜਿਹਾ ਝੂਠ ਬੋਲਿਆ ਜੇ ਇੱਥੇ। ਸਾਰੇ ਜਾਣੇ ਅੱਗੇ, ਸਾਰੇ ਜਾਣੇ ਮੇਰੇ ਸਾਹਮਣੇ ਇੱਥੇ ਵੇਖਣ ਦੇ podcast ਨਾਲ ਬੈਠੇ ਆ ਤੇ ਪੂਰਾ ਇੰਜੋਏ ਕਰਨ ਦੇ, ਪਰ ਇੱਥੇ ਚਾਹਤਪ੍ਰੀਤ ਕੌਰ ਨੇ ਝੂਠ ਬੋਲਿਆ, ਇੰਨਾ ਕੁ ਮਾਫ ਕਰਦੇ ਕੁੜੀ ਨੂੰ। ਅੱਛਾ, ਤੇ ਚਾਹਤਪ੍ਰੀਤ, ਇਸ ਤੋਂ ਇਲਾਵਾ ਹੋਰ ਕਿਹੜਾ ਕਿਹੜਾ ਤੁਹਾਨੂੰ ਸ਼ੌਕ ਹੈਗਾ, ਜਾਂ ਮਤਲਬ ਵੀ ਕਿਹੜੀ ਤੁਹਾਡਾ ਬੈਸਟ ਫਰੈਂਡ, ਕਿਹੜੀ ਸਹੇਲੀ ਹੈ ਜਿਹੜੀ ਤੁਹਾਡੇ ਵਾਂਗੂ ਕੀਰਤਨ ਕਰਦੀ ਜਾਂ ਕਰ- ਹੈਗੀ ਕੋਈ ਸਕੂਲ ਦੇ ਵਿੱਚ?
ਹੂੰ।
ਅੱਛਾ, ਕੀ ਨਾਮ ਉਹਦਾ?
ਇੱਕ ਮਨਰੀਤ ਕੌਰ ਸੀ, ਇੱਕ ਹਰਨਿਮਰਤ ਕੌਰ ਹੈ।
ਅੱਛਾ, ਉਹ ਵੀ ਇਦਾਂ ਹੀ ਕਰਦੇ ਆ ਜਿੱਦਾਂ?
ਹੂੰ।
ਅੱਛਾ ਚਾਹਤਪ੍ਰੀਤ ਕੌਰ, ਮੈਨੂੰ ਇਹ ਗੱਲ ਦੱਸੋ ਕਿ ਤੁਹਾਨੂੰ ਕਿਹੜੀ ਕਿਹੜੀ ਗੁਰਬਾਣੀ ਕੰਠ ਵਾ?
ਇਹ ਅਕਾਲ ਉਸਤਤ ਵਿੱਚੋਂ ਥੋੜੇ ਥੋੜੇ ਸ਼ਬਦ, ਮਤਲਬ ਜਿਵੇਂ ਦਸਮ ਗ੍ਰੰਥ ਹੋ ਗਿਆ।
ਅੱਛਾ।
ਇਹ ਪੰਜੇ ਬਾਣੀਆਂ ਜਿਹੜੀਆਂ ਸਵੇਰੇ ਕਰੀਦੀਆਂ, ਜਪਜੀ ਸਾਹਿਬ ਤੇ ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ। ਇੱਕ ਹੈਗਾ ਸੀ ਰਹਿਰਾਸ ਤੇ ਸੋਹਿਲਾ ਸਾਹਿਬ, ਦਸਮ ਗ੍ਰੰਥ, ਹੋਰ ਵੀ ਅਕਾਲ ਉਸਤਤ, ਇੱਕ ਕੁਚੱਜੀ।
ਜਾਪ ਸਾਹਿਬ ਤੁਹਾਨੂੰ ਮੂੰਹ ਜ਼ਬਾਨੀ ਯਾਦ?
ਹਾਂਜੀ।
ਮੂੰਹ ਜ਼ਬਾਨੀ?
ਹਾਂ।
ਅੱਛਾ, ਬੜੀ ਵੱਡੀ ਗੱਲ ਆ ਇਹ ਵਾਲੀ, ਕਿਉਂਕਿ ਕਹਿ ਸਕਦੇ ਹਾਂ ਵੀ ਵੱਡੀ ਵੱਡੀ ਏਜ ਦੇ ਜਿੱਦਾਂ ਕਹਿ ਲਓ ਆਪਾਂ ਭਾਵੇਂ ਕਹਿ ਲਓ ਜਾਂ ਹਨਾ ਹੋਰ ਵੀ ਜਿੱਦਾਂ ਏਜ ਦੇ ਹਿਸਾਬ ਨਾਲ ਨਹੀਂ ਯਾਦ ਇੰਨੀਆਂ ਗੁਰਬਾਣੀਆਂ ਹੁੰਦੀਆਂ ਜਿੱਦਾਂ ਇਹ ਛੋਟੀ ਜਿਹੀ ਬੱਚੀ ਨੂੰ ਯਾਦ ਆ ਇੰਨਾ ਕੁਝ। ਤੇ ਬੜੀ ਵੱਡੀ ਗੱਲ ਹੈ, ਕਿਉਂਕਿ ਇੱਕ ਫੈਮਿਲੀ ਦੀ ਸਪੋਰਟ ਵੀ ਜਾਂ ਫੈਮਿਲੀ ਦੀ ਇੱਕ ਉਹ ਵੀ ਹੁੰਦੀ ਆ ਕਿ ਜਿੱਦਾਂ ਜੋ ਫੈਮਿਲੀ ਨੇ ਸਿਖਾਇਆ ਹੁੰਦਾ ਜਾਂ ਫੈਮਿਲੀ ਦਾ ਮੋ ਜੋ ਘਰ ਦਾ ਵਾਤਾਵਰਨ ਹੁੰਦਾ, ਉਹ ਤੋਂ ਹੀ ਬੱਚਾ ਸਿੱਖਦਾ ਬੜਾ ਕੁਝ। ਤੇ chahatpreet Kaur, ਮੈਨੂੰ ਇਹ ਗੱਲ ਦੱਸੋ, ਦਸਮ ਗ੍ਰੰਥ ਦੀ ਬਾਣੀ ਜਿਹੜੀ ਆ ਉਹਦੇ ਵਿੱਚੋਂ ਤੁਹਾਨੂੰ ਕਿਹੜਾ ਬੈਸਟ ਜਾਂ ਫੇਵਰਟ ਸ਼ਬਦ ਕਿਹੜਾ ਵਾ ਜਿਹੜਾ ਤੁਸੀਂ ਇੱਥੇ ਪਲੇ ਕਰ ਸਕਦੇ?
ਉਹ ਦੀਨਨ ਕੀ ਪ੍ਰਤਿਪਾਲ ਕਰੇ।
ਦੀਨਨ ਕੀ ਪ੍ਰਤਿਪਾਲ ਕਰੇ, ਜਿਹੜਾ ਸ਼੍ਰੀ ਦਰਬਾਰ ਸਾਹਿਬ ਬੋਲਦੇ?
ਹਾਂਜੀ।
ਅੱਛਾ, ਉਹ ਮੂੰਹ ਜ਼ਬਾਨੀ ਯਾਦ ਹੈ ਤੇ ਹਾਰਮੋਨੀਅਮ ਤੇ ਪਲੇ ਕਰ ਲਓ। ਅੱਛਾ,
ਦੀਨਨ ਕੀ ਪ੍ਰਤਿਪਾਲ ਕਰੈ ਨਿਤ ਸੰਤ ਉਬਾਰ ਗਨੀਮਨ ਗਾਰੈ, ਪਛ ਪਸੂ ਨਗ ਨਾਗ ਨਰਾਜਬ ਸਰਬਸ ਮੈਂ ਸਭ ਕੋ ਪ੍ਰਤਿਪਾਰੈ, ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰ ਮੈਂ ਵਿਚਾਰੈ, ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰ ਦੇਤ ਨਾਰੇ, ਦੋਖਨ ਦੇ ਪਰ ਦੇਤ ਨਾਰੇ।
ਸੋ ਤੁਸੀਂ ਵੇਖਿਆ ਕਿ ਇੱਕ ਛੋਟੀ ਜਿਹੀ ਬੱਚੀ ਨੇ ਬੜੀ ਸੋਹਣੀ ਇਹਦੇ ਉੱਤੇ ਪ੍ਰੈਜੈਂਟੇਸ਼ਨ ਕਰਕੇ ਵਿਖਾਈ ਹੈ ਹਾਰਮੋਨੀਅਮ ਤੇ। ਇਸ ਤੋਂ ਇਲਾਵਾ ਇਦਾਂ ਹੀ ਆਪਾਂ podcast ਕਰਦੇ ਹਾਂ ਤੇ ਨਾਲ ਕੁੜੀ ਕੋਲ ਹੋਰ ਛੋਟੇ ਛੋਟੇ ਕੁਐਸਚਨ ਪੁੱਛਣੇ ਆ। ਅੱਛਾ ਚਾਹਤਪ੍ਰੀਤ, ਮੈਨੂੰ ਇਹ ਗੱਲ ਦੱਸੋ ਕਿ ਤੁਹਾਡੇ ਫੇਵਰਟ ਟੀਚਰ ਕਿਹੜੇ ਨੇ, ਉਹਨਾਂ ਦਾ ਨਾਮ ਕੀ ਆ?
ਰਮਨਜੋਤ ਮੈਮ।
ਅੱਛਾ, ਉਹ ਗੱਲ ਹੀ ਫੇਵਰਟ ਨੇ ਤੁਹਾਡੇ?
ਕਿਉਂਕਿ ਉਹ ਸਾਰਿਆਂ ਨੂੰ ਪਿਆਰ ਕਰਦੇ, ਕਿਸੇ ਨੂੰ ਮਾਰਦੇ ਨਹੀਂ ਇੰਨਾ।
ਬਾਕੀ ਮਾਰਦੇ?
ਹਮ, ਹਮ, ਥੋੜਾ ਹੀ ਮਾਰਦੇ, ਇੰਨਾ ਵੀ ਨਹੀਂ ਜ਼ਿਆਦਾ।
ਬਾਕੀ ਮਾਰਦੇ? ਅੱਛਾ, ਕਿਉਂ ਫੇਵਰਟ ਆ ਤੁਹਾਡੇ ਉਹ ਮੈਮ?
ਕਿਉਂਕਿ ਉਹ ਜੋ ਜਦੋਂ ਸਾਇੰਸ ਪੜ੍ਹਾਉਂਦੇ ਨੇ ਜਾਂ ਮੈਥਸ ਪੜ੍ਹਾਉਂਦੇ ਨੇ, ਉਹ ਉਹਨਾਂ ਜਦੋਂ ਬੋਲਦੇ ਨੇ ਉਹ ਵਧੀਆ ਜਿਹੀ ਲੱਗਦੀ ਆ, ਨਾਲੇ ਉਹ ਪਿਆਰ ਨਾਲ ਪੜ੍ਹਾਉਂਦੇ, ਜ਼ਿਆਦਾ ਗੁੱਸੇ ਨਹੀਂ ਹੁੰਦੇ ਕਿਸੇ ਨੂੰ।
ਅੱਛਾ, ਠੀਕ ਹੈ। ਇਸ ਤੋਂ ਇਲਾਵਾ ਮੈਡਮ ਹੋਣਾ ਦੀ ਹੋਰ ਕਿਹੜੀ ਚੀਜ਼ ਵਧੀਆ ਲੱਗਦੀ ਜਿਹੜੀ ਜਿਹੜੇ ਤੁਹਾਡੇ ਉਹ ਫੇਵਰਟ ਨੇ?
ਤੇ ਇੱਕ ਮੈਮ ਨਾ ਕਦੀ ਕਦੀ ਹਾਸਾ ਵੀ ਪਾ ਦਿੰਦੇ ਕਲਾਸ ਵਿੱਚ।
ਅੱਛਾ chahatpreet Kaur, ਇਸ ਤੋਂ ਇਲਾਵਾ ਮੈਨੂੰ ਇਹ ਦੱਸੋ ਵੀ ਤੁਸੀਂ ਹਾਰਮੋਨੀਅਮ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸਾਜ਼ ਵਜਾ ਲੈਂਦੇ?
ਇੱਕ ਜਦੋਂ ਮੈਂ ਬਾਬੋਵਾਲ ਜਾਂਦੀ ਹਾਂ, ਉੱਥੇ ਇੱਕ ਦੀਦੀ ਐਤਵਾਰ ਦੇ ਐਤਵਾਰ ਕਲਾਸ ਲਾਉਂਦੀ ਦਿਲ ਰੂਬੇ ਦੀ, ਉੱਥੇ ਦਿਲ ਰੂਬਾ ਸਿੱਖਦੀ ਹਾਂ। ਉੱਥੋਂ ਮੈਂ ਹਜੇ ਸਿੱਖਣਾ ਸ਼ੁਰੂ ਕੀਤਾ ਆ, ਸਾਰੇ ਗਾਮਾ ਉੱਥੋਂ ਸਿੱਖ ਲਈ ਆ ਤੇ ਫੜਨਾ ਜਾਂ ਵਜਾਉਣਾ ਸਿੱਖ ਲਿਆ।
ਅੱਛਾ, ਦਿਲਰੂਬਾ।
ਹਾਂਜੀ।
ਤੇ ਉਹ ਤੇ ਜਿੰਨੀ ਤੁਹਾਡੀ ਹਾਈਟ ਆ, ਤੁਹਾਡੀ ਤੇ ਹਾਈਟ ਛੋਟੀ, ਦਿਲਰੂਬਾ ਤੇ ਕਾਫੀ ਹਾਈਟ ਵਿੱਚ ਵੱਡਾ, ਤੇ ਉਹ ਅਹ, ਮਤਲਬ ਵੀ ਸੰਭਾਲਣਾ ਉਹਨੂੰ ਈਜ਼ੀ ਹੁੰਦਾ ਵਾ, ਸੌਖਾ ਸੰਭਾਲਿਆ ਜਾਂਦਾ?
ਹਾਂ ਹਾਂ।
ਠੀਕ ਆ। ਤੇ ਮਤਲਬ ਵੀ ਇਹ ਇਹ ਸ਼ੌਂਕ ਵਾ ਜਾਂ ਸਿੱਖਣ ਦਾ ਜਾਂ ਕਿ ਜਾਂ ਕਿੱਦਾਂ ਕਿਸੇ ਨੇ ਘਰੋਂ ਕਿਹਾ ਵੀ ਇਹ ਵੀ ਚੀਜ਼ ਸਿੱਖੋ?
ਇਹ ਸ਼ੌਂਕ ਆ।
ਠੀਕ ਆ। ਛੋਟੀ ਜਿਹੀ ਬੱਚੀ ਵੱਖੋ ਵੱਖਰੇ ਸਾਜ਼ ਵੀ ਸਿੱਖਦੀ ਹੈ, ਬੜੀ ਵਧੀਆ ਗੱਲ ਆ। ਤੇ ਇਸ ਤੋਂ ਇਲਾਵਾ ਇੱਕ ਦਿਲਰੂਬਾ ਹੋ ਗਿਆ, ਇੱਕ ਹਾਰਮੋਨੀਅਮ ਹੋ ਗਿਆ, ਹੋਰ ਕੀ ਕੀ ਤੁਸੀਂ ਪਲੇ ਕਰ ਲੈਂਦੇ?
ਤਬਲਾ।
ਅੱਛਾ, ਤਬਲਾ ਵੀ?
ਹਾਂਜੀ।
ਸੱਚੀ?
ਹਾਂਜੀ।
ਨਹੀਂ, ਝੂਠ ਬੋਲਦੇ ਤੁਸੀਂ।
ਸੱਚੀ।
ਸੱਚੀ? ਅੱਛਾ, ਅਹ ਤਬਲੇ ਤੇ ਕਿਹੜੇ ਕਿਹੜੇ ਬੋਲ ਵਜਾ ਲੈਂਦੇ ਜਿਹੜੇ ਵਜਾਉਣੇ ਹੋਣ?
ਇੱਕ ਕਹਿਰਵਾ, ਤੀਨ ਤਾਲ।
ਅੱਛਾ।
ਇਹ ਦੋ ਤੇ ਹੋਰ ਵੀ ਇਲਾਵਾ ਜਿੱਦਾਂ ਇਹ ਸ਼ਬਦਾਂ 'ਚ ਬੋਲੀਦਾ ਵਾ, ਉਵੇਂ ਉਵੇਂ ਤੇ ਤਾਲ।
ਤੇ ਇਹ ਸਾਰਾ ਕੁਝ ਜਿਹੜਾ ਤਬਲਾ ਤੇ ਹਾਰਮੋਨੀਅਮ ਹੈ, ਫਿਰ ਕਿੱਥੋਂ ਸਿੱਖਿਆ?
ਇਹ ਪਾਪਾ ਨੇ।
ਪਾਪਾ ਨੇ ਸਿਖਾਇਆ ਸਾਰਾ ਕੁਝ?
ਹਾਂ, ਤੇ ਤਬਲਾ ਦੀਦੀ ਨੇ ਸਿਖਾਇਆ ਸੀ।
ਅੱਛਾ, chahatpreet, ਤੁਹਾਡੇ ਬ੍ਰਦਰ ਸਿਸਟਰ ਕਿੰਨੇ ਆ?
ਅਸੀਂ ਤਿੰਨ।
ਤਿੰਨ ਭੈਣ ਭਰਾ ਜੇ?
ਹਮ,
ਅੱਛਾ, ਇੱਕ ਤੁਸੀਂ ਤੇ ਇੱਕ ਆ ਇਹ ਭਰਾ ਵਾ ਤੁਹਾਡਾ?
ਹਾਂਜੀ।
ਇਹ ਆ ਵੀਰ ਸਨਮੁਖ, ਜੋ ਕਿ ਚਾਹਤ ਦਾ ਛੋਟਾ ਭਰਾ ਵਾ। ਤੇ ਜਦੋਂ ਚਾਹਤਪ੍ਰੀਤ ਇੱਥੇ ਹੋਣੇ, ਅਹ ਜਿਹੜੀ ਗੁਰਬਾਣੀ ਪੜ੍ਹਨ ਦੀ ਜਾਂ ਸ਼ਬਦ ਪਲੇ ਕਰਨ ਦੀ, ਤੇ ਬਾਹਰਲੀ ਸਾਈਡ ਆਪਾਂ ਦਰਵਾਜ਼ਾ ਬੰਦ ਕੀਤਾ ਤੇ ਬਾਹਰੋਂ ਇਹਦੀ ਵੀ ਆਵਾਜ਼ ਆਉਂਦੀ। ਅੱਛਾ, ਮੈਨੂੰ ਇਹ ਗੱਲ ਦੱਸੋ ਕਿ ਤੁਸੀਂ ਜਿੱਦਾਂ ਵੱਡੀਆਂ ਵੱਡੀਆਂ ਸਟੇਜਾਂ ਹੁੰਦੀਆਂ ਵਾ ਜਾਂ ਵੱਡੇ ਵੱਡੇ ਸਮਾਗਮ ਹੁੰਦੇ, ਉੱਥੇ ਵੀ ਕੀਰਤਨ ਕਰਦੇ ਪਲੇ?
ਹਾਂਜੀ।
ਸੱਚੀ?
ਹਾਂਜੀ।
ਨਹੀਂ, ਮੈਨੂੰ ਨਹੀਂ ਲੱਗਦਾ।
ਲਰਨ ਕਰਦੇ ਆ।
ਕਰਦੇ ਸੱਚੀ?
ਹਮ।
ਠੀਕ ਹੈ।
ਇੱਕ ਨਿਸ਼ਕਾਮ ਕੀਰਤਨੀ ਜਥਾ ਤੇ ਇੱਕ ਸਾਡੇ ਮਾਸੜ ਜੀ ਜਾਂਦੇ ਨੇ ਅਖੰਡ ਕੀਰਤਨੀ ਜਥੇ ਵਿੱਚ, ਉਹਨਾਂ ਨਾਲ ਜਾਈ ਜਾਈਦਾ ਕਦੀ ਇਹ ਉੱਥੇ ਚਲ ਜਾਈਦਾ ਨੇਪਾਲ, ਹੋਰ ਵੀ ਇੰਦੌਰ, ਇੰਦੌਰ ਤੇ ਹੋਰ ਵੀ ਥਾਵਾਂ ਤੇ, ਇੱਕ ਅੰਮ੍ਰਿਤਸਰ ਹੁੰਦੇ ਆ ਸਮਾਗਮ, ਉੱਥੇ ਵੀ।
ਭੋਪਾਲ। ਅੱਛਾ chahatpreet, ਮੈਨੂੰ ਇਹ ਗੱਲ ਦੱਸੋ, ਜਿਹੜਾ ਤੁਹਾਡਾ ਸਕੂਲ ਦੀ ਸਟੱਡੀ ਦਾ ਲੈਵਲ ਆ, ਉਹ ਉੱਥੇ ਵੀ ਮਤਲਬ ਵੀ ਇੱਦਾਂ ਦਾ ਮਾਹੌਲ ਚਾਲ ਆ ਵੀ ਅਹ, ਜਿੱਦਾਂ ਜ਼ਿਆਦਾ ਕੀਰਤਨ ਕੀਰਤਨ ਵਾਲਾ ਮਾਹੌਲ ਚਾਲ ਜਾਂ ਪੜ੍ਹਨ ਦਾ ਲੈਵਲ ਕਿੱਦਾਂ ਦਾ, ਪਤਾ ਇਹਦੇ ਬਾਰੇ?
ਹਮ। ਹਾਂ, ਵਧੀਆ ਵਾ। ਜ਼ਿਆਦਾ ਮਿਊਜ਼ਿਕ ਦੇ ਬਾਰੇ ਆ, ਰੋਜ਼ ਪਾਠ ਕਰੀਦਾ ਉੱਥੇ ਨਿਤਨੇਮ ਦਾ, ਤੇ ਰੋਜ਼ ਮਿਊਜ਼ਿਕ ਦਾ ਪੀਰੀਅਡ ਲੱਗਦਾ ਵਾ, ਤੇ ਫਿਰ ਉਹ 'ਚ ਸਿੱਖ ਲਈਦਾ ਵਾ। ਤੇ ਉੱਥੋਂ ਕ- ਕਈ ਸਕੂਲ ਸਕੂਲ ਤੋਂ ਵੀ ਰਾਗ ਸਿੱਖੇ, ਕਈ ਘਰ ਤੋਂ ਵੀ ਰਾਗ ਸਿੱਖੇ, ਫਿਰ ਪੂਰੇ ਰਲ ਕੇ ਟੈਨ ਬਣਦੇ ਆ।
ਤੇ chahatpreet ਕੌਰ, ਮੈਨੂੰ ਇਹ ਗੱਲ ਦੱਸੋ ਵੀ ਜਿਹੜੀਆਂ ਤੁਸੀਂ ਕਹੀਆਂ ਸੀ ਕਿ ਆਹ ਵਾਲੀ ਤੁਹਾਨੂੰ ਕਿੰਨੀਆਂ ਬਾਣੀਆਂ ਯਾਦ ਨੇ ਮੂੰਹ ਜ਼ਬਾਨੀ, ਉਹਨਾਂ ਵਿੱਚੋਂ ਕੋਈ ਬਾਣੀ ਸਾਨੂੰ, ਅਹ, ਜਿੱਦਾਂ ਜਾਪ ਸਾਹਿਬ ਮੈਨੂੰ ਲੱਗਦਾ ਸਭ ਤੋਂ ਮਹਿੰਗੀ ਬਾਣੀ, ਮਹਿੰਗੀ ਮਤਲਬ ਵੀ ਜ਼ਿਆਦਾ ਜਿੱਦਾਂ ਕਠਿਨ ਬਾਣੀ ਹੁੰਦੀ ਆ, ਉਹ ਮੈਨੂੰ ਇੱਕ ਵਾਰੀ ਬੋਲ ਕੇ ਸੁਣਾਓ ਵੀ ਕਿੱਦਾਂ ਤੁਹਾਨੂੰ ਮੂੰਹ ਜ਼ਬਾਨੀ ਯਾਦ ਆ।
ਹਾਂਜੀ।
ਬੋਲੋ ਭਲਾ।
ਏਕ ਓੰਕਾਰ ਸਤਿਗੁਰ ਪ੍ਰਸਾਦ। ਜਾਪ ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਸ਼ਪੈ ਸ਼ੰਤੋ ਪ੍ਰਸਾਦ। ਚੱਕਰ ਚੇਨਰ ਬਰਨ ਜਾਤ ਅਰਪਾਤ ਨਹਿ ਜਹ ਰੂਪ ਰੰਗ ਰੇਖ ਪੇਖ ਕਉ ਕਹਿ ਨ ਸਕਤ ਕਹਿ। ਅਚਲ ਮੂਰਤ ਅਨੁਪਮ ਪ੍ਰਕਾਸ਼ ਅਮਿਤੋਜ ਕਹੀਜੈ ਕੋਟ ਇੰਦਰ ਇੰਦਰਾਣ ਸਾਹੋ ਸਹਾਨ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਸੁਰ ਨੇਤ ਨੇਤ ਬੰਨ ਤਰਨ ਕਹਿ ਤਵ ਸਰਬ ਨਾਮ ਕਥੈ ਕਵਣ ਕਰਮ ਨਾਮ ਬਰਨਤ ਸੁਮਤ।
ਬਹੁਤ ਵਧੀਆ। ਇਹਦਾ ਮਤਲਬ ਸਾਰੀ ਅੱਗੇ ਤੱਕ ਬਾਣੀ ਯਾਦ ਆ ਤੁਹਾਨੂੰ। ਤੇ ਲਾਸਟ ਤੇ ਜਾਪ ਸਾਹਿਬ ਦੇ ਇੱਕ ਅਛਰੀ ਛੰਦ, ਉੱਥੋਂ ਸਾਨੂੰ ਗੁਰਬਾਣੀ ਅਹ, ਸੁਣਾਓ ਜੇ ਇੱਥੋਂ ਯਾਦ ਆ।
ਅਜੈਲ ਐ ਭੈ ਭੈ ਭੂ ਜੂ ਅਨਾਸ ਕਸ ਅਗੰਜ ਪੰਜ ਅਲਖ ਪਖ ਅਕਾਲ ਦਿਆਲ ਲੇਖ ਪੇਖ ਨਾਮ ਕੰਮ ਅਗਾਹ ਅਟਾਹ ਨਾਥੇ ਪਰਮਾਥੇ ਅਜੋਨੀ ਅਮੋਨੀ ਨ ਰਾਗੇ ਨ ਰੰਗੇ ਨ ਰੂਪੇ ਨ ਰੇਖੇ ਅਕਰਮੰਗ ਅਪਰਮੰਗ ਅਗੰਜੇ ਲੇਖੇ।
ਬਹੁਤ ਵਧੀਆ। ਤੁਸੀਂ ਆਪ ਹੀ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਤੁਹਾਨੂੰ ਇਹ ਕਿੱਦਾਂ ਦੀ ਲੱਗੀ ਗੱਲ, ਕਿਉਂਕਿ podcast ਹੀ ਉਸ ਬੇਸ ਤੇ ਆ। ਸਟਾਰਟਿੰਗ ਤੇ ਇਹ ਗੱਲ ਦੱਸੀ ਹੈ ਕਿ ਬੜਾ ਔਖਾ ਵਾ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਨੂੰ ਇੱਦਾਂ ਗੁਰਬਾਣੀ ਦੇ ਨਾਲ ਜੋੜਨਾ ਜਾਂ ਆਪਣੇ ਵਿਰਸੇ ਦੇ ਨਾਲ ਜੋੜ ਕੇ ਰੱਖਣਾ। ਸੋ ਇਹ ਸੀ ਛੋਟੀ ਜਿਹੀ ਬੱਚੀ ਚਾਹਤਪ੍ਰੀਤ ਕੌਰ, ਜਿਹਨੇ podcast ਵਿੱਚ ਬਹੁਤ ਵਧੀਆ ਇੱਕ ਪ੍ਰੈਜੈਂਟੇਸ਼ਨ ਦਿੱਤੀ। ਸੋ ਆਪਾਂ podcast ਖਤਮ ਕਰਨ ਤੋਂ ਪਹਿਲੇ ਇੱਕ ਵਾਰੀ ਛੋਟੀ ਬੱਚੀ ਚਾਹਤਪ੍ਰੀਤ ਕੌਰ ਦਾ ਇੱਕ ਵਾਰੀ ਧੰਨਵਾਦ ਕਰਦੇ। ਧੰਨਵਾਦ ਤੁਹਾਡਾ ਬਹੁਤ ਬਹੁਤ।
ਤੁਹਾਡਾ ਬਹੁਤ ਬਹੁਤ ਧੰਨਵਾਦ।
<laughs> ਸੋ ਆਪਾਂ ਇਦਾਂ ਹੀ ਵਧੀਆ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਜਿਨ੍ਹਾਂ ਨੇ ਹਜੇ ਤੱਕ ਇਸ ਚੈਨਲ ਨੂੰ thirteen Sahib Singh Talk Show ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਕਿਸੇ ਨੈਕਸਟ ਵੀਡੀਓ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।